ਕਿੱਥੇ ਖੜਾ ਹੈ ਪੰਜਾਬ? ਸਾਡੀ ਮੌਜੂਦਾ ਸਥਿਤੀ ਲਈ ਕੌਣ ਜ਼ਿੰਮੇਵਾਰ ਨੇ? ਸਾਡੇ ਪਾਲਿਸੀ ਮੇਕਰ, ਸਾਡੇ ਨੀਤੀ ਘਾੜੇ, ਸਾਡੇ ਇਨਫਲੂਐਂਸਰ, ਸਾਡੇ ਪ੍ਰੈਸ਼ਰ ਗਰੁੱਪ, ਸਾਡੇ ਐਨਜੀਓ, ਪੰਜਾਬ ਚਿੰਤਕ ਜਾਂ ਸਾਡੇ ਲੋਕ ਨੁਮਾਇੰਦੇ, ਜਿਨ੍ਹਾਂ ਨੇ ਪੰਜਾਬ ਖਾਤਰ ਕੇਂਦਰ ਸਰਕਾਰ ਤੋਂ ਤੇ ਗਲੋਬਲ ਏਜੰਸੀਆਂ ਤੋਂ ਮੰਗ ਕਰਨੀ ਸੀਗੀ ਕਿ ਅਸੀਂ ਦੇਸ਼ ਦਾ ਅਨਿੱਖੜਵਾਂ ਅੰਗ ਆ, ਲੇਕਿਨ ਅਸੀਂ ਜੋ ਕੰਟਰੀਬਿਊਸ਼ਨ ਕੇਂਦਰੀ ਖਾਦ ਭੰਡਾਰ ਲਈ ਜਾਂ ਆਰਮਡ ਫੋਰਸਸ ਲਈ ਜਾਂ ਦੇਸ਼ ਦੀਆਂ ਸੁਰੱਖਿਆ ਫੋਰਸਸ ਦੇ ਵਿੱਚ ਯੋਗਦਾਨ ਪਾ ਰਹੇ ਹਾਂ, ਉਹਦੀ ਕਦੋਂ ਸੁਣਵਾਈ ਹੋਏ? ਅੱਜ ਭਾਵੇਂ ਜੋ ਵੀ ਹਾਲਾਤ ਨੇ, ਉਹਨਾਂ ਵਿੱਚ ਇਹ ਵੇਖਣ ਵਾਲੀ ਗੱਲ ਹੈ, ਕਿਤੇ ਤੁਹਾਨੂੰ ਯੂਨੀਅਨ ਬਜਟ ਜਾਂ ਪੰਜਾਬ ਦੇ ਬਜਟ ਦੇ ਵਿੱਚ ਜ਼ਮੀਨ ਹੇਠਲੇ ਪਾਣੀ ਤੇ ਕੋਈ ਗੱਲ ਨਜ਼ਰ ਆ ਰਹੀ ਹੈ? ਨੌਜਵਾਨੀ ਨੂੰ ਸਾਂਭ ਸੰਭਾਲ ਲਈ, ਉਹਦੀ ਚੰਗੀ ਸਿੱਖਿਆ ਲਈ ਤੇ ਉਹਦੀ ਨੌਕਰੀਆਂ ਲਈ ਕਿਤੇ ਗੱਲ ਨਜ਼ਰ ਆ ਰਹੀ ਹੈ? ਜਿਹੜਾ ਵਿਦੇਸ਼ਾਂ ਨੂੰ ਨੌਜਵਾਨ ਤੁਰਿਆ ਜਾ ਰਿਹਾ, ਕਿਤੇ ਗੱਲ ਸੁਣ ਰਹੀ ਹੈ? ਕਿਤੇ ਇੰਡਸਟਰੀ ਨੂੰ ਮੁੜ ਹੁਲਾਰਾ ਦੇਣ ਦੀ ਗੱਲ ਹੋ ਰਹੀ ਹੈ? ਕਿਤੇ ਖੇਤੀਬਾੜੀ ਦੀ ਪ੍ਰਤੀ ਏਕੜ ਪੈਦਾਵਾਰ ਵਧਾਉਣ ਦੀ ਗੱਲ ਆ? ਕਿਤੇ ਜਿਹੜੀਆਂ ਪੰਜਾਹ ਪ੍ਰਤੀਸ਼ਤ ਸਾਡੀ ਮਾਤਰ ਸ਼ਕਤੀ ਏ, ਉਹਨਾਂ ਨੂੰ ਘਰੇਲੂ ਸਨਅਤ ਦੇ ਵਿਕਾਸ ਲਈ ਕੋਈ ਗੱਲ ਹੋ ਰਹੀ ਹੈ? ਜਿਹੜੇ ਸਾਡੇ ਘਰਾਂ ਦੇ ਵਿੱਚ ਘਰੇਲੂ ਸਨਅਤਾਂ ਚਲਾਉਂਦੇ ਸੀਗੇ ਓਬੀਸੀ ਭਾਈਚਾਰਾ ਤੇ ਜਿਹੜੇ ਬਹੁਤ ਨਿਪੁੰਨ ਸਨ ਛੋਟੀਆਂ ਸਨਅਤਾਂ ਵਿੱਚ, ਉਹਨਾਂ ਲਈ ਕੋਈ ਗੱਲ ਹੋ ਰਹੀ ਹੈ? ਕੋਈ ਸਪੈਸ਼ਲ ਪਰਪਸ ਵਹੀਕਲ ਦੇ ਵਿੱਚ ਸਾਡੇ ਬਾਕੀ ਭਾਈਚਾਰੇ ਨੇ ਸਮਾਜ ਦੇ, ਜਿਹੜੇ ਆਪਣੇ ਆਪਣੇ ਵਰਗਾਂ ਦੇ ਵਿੱਚ ਬਹੁਤ ਮਹਾਰਤ ਰੱਖਦੇ ਨੇ, ਪੰਜਾਬ ਦੇ ਸਮੁੱਚੇ ਵਿਕਾਸ ਲਈ ਸਾਰੇ ਵਰਗਾਂ ਨੂੰ ਇਕੱਠੇ ਲੈ ਕੇ ਚੱਲਣ ਦੀ ਕਿਤੇ ਗੱਲ ਕੋਈ ਨਜ਼ਰ ਆ ਰਹੀ ਹੈ? ਹੈਰਾਨੀ ਨਹੀਂ ਹੋ ਰਹੀ ਸੁਣ ਕੇ?